ਪਿੰਡ ਛਾਂਗਾ ਰਾਏ ਉਤਾੜ ਦੇ ਵਿੱਚ ਇੱਕ ਜਿਹੜੀ ਕੱਲ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੁੰਦੀ ਹੈ, ਜਿੱਥੇ ਕਿ ਨਿਹੰਗ ਸਿੰਘਾਂ ਵੱਲੋਂ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਿਹੰਗ ਫੌਜਾਂ ਆਉਂਦੀਆਂ ਨੇ ਤੇ ਉੱਥੇ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਜ਼ਮੀਨ ਇਹ ਕਿਹਨਾਂ ਦੀ ਹੈ? ਸੋਸ਼ਲ ਮੀਡੀਆ ਤੇ ਕਾਫੀ ਪੋਸਟਾਂ ਵਾਇਰਲ ਹੋਈਆਂ। ਅਸੀਂ ਅੱਜ ਇਸ ਪਿੰਡ ਦੇ ਵਿੱਚ ਇਸ ਕਰਕੇ ਆਏ ਹਾਂ ਕਿ ਮੇਨ ਕਾਰਨ ਕੀ ਹੈ ਕਿ ਨਿਹੰਗ ਸਿੰਘ ਫੌਜਾਂ ਇੱਥੇ ਜਿਹੜਾ ਕੀ ਹੈ ਨਿਸ਼ਾਨ ਸਾਹਿਬ ਲਗਾ ਕੇ ਗਈਆਂ ਹੈ, ਉਹਨਾਂ ਦਾ ਕਾਰਨ ਕੀ ਹੈ ਨਿਸ਼ਾਨ ਸਾਹਿਬ ਲਗਾਉਣ ਦਾ? ਜੋ ਇਹ ਜ਼ਮੀਨ ਹੈ, ਜ਼ਮੀਨ ਕਿਹਨਾਂ ਦੀ ਹੈ? ਹਕੀਕੀ ਅਦਾਲਤੀ ਜਿਹੜੇ ਹੁਕਮ ਨੇ, ਅਦਾਲਤ ਦੁਆਰਾ ਕੋਈ ਹੁਕਮ ਹੋਏ ਆ ਜਾਂ ਨਹੀਂ ਹੋਏ, ਇਹ ਸਾਰੀ ਜਾਣਕਾਰੀ ਅਸੀਂ ਜ਼ਮੀਨ ਦੇ ਮਾਲਕ ਕੋਲ ਲਵਾਂਗੇ ਕਿ ਇਹ ਜ਼ਮੀਨ ਦਾ ਮਸਲਾ ਕੀ ਹੈ ਸਾਰਾ। ਭਾਈ ਸਾਹਿਬ, ਮਸਲਾ ਕੀ ਹੈ ਜ਼ਮੀਨ ਦਾ ਸਾਰਾ, ਜੋ ਇੱਥੇ ਅੱਜ ਨਿਸ਼ਾਨ ਸਾਹਿਬ ਝੂਲ ਰਿਹਾ ਜੀ?
ਸਰ, 2005 ਤੋਂ ਅਸੀਂ ਇਹ ਖਰੀਦ ਕੀਤੀ ਸੀ। ਲਗਭਗ 62 ਮਰਲੇ ਆ, 3 ਕਨਾਲਾਂ ਤੇ 2 ਮਰਲੇ, ਜਿਹਦੇ ਵਿੱਚ ਅਸੀਂ ਇੱਕ ਘਰ ਪਾਇਆ ਹੋਇਆ ਹੈ। ਬਾਕੀ ਸਬਜ਼ੀ ਵਾਸਤੇ ਫਲਦਾਰ ਬੂਟੇ ਤੇ ਹੋਰ ਕਾਫੀ ਮਿਰਚਾਂ ਵੀ ਲਾਈਆਂ ਹੋਈਆਂ ਨੇ, ਕਮਾਦ ਵੀ, ਗੰਨੇ ਦੀ ਫਸਲ ਲੱਗੀ ਹੋਈ ਹੈ। ਤੇ ਉਹਨਾਂ ਨੇ ਅਚਨਚੇਤ ਆ ਕੇ ਸਾਡੇ ਤੇ ਹਮਲਾ ਸਾਡੀ ਜ਼ਮੀਨ ਤੇ ਕੀਤਾ ਹੈ। ਬਾਕੀ ਸਾਰਾ ਕੁਝ ਇਹਨਾਂ ਨੇ ਪੁੱਟ ਦਿੱਤਾ ਹੈ। ਤੁਹਾਡੇ ਸਾਹਮਣੇ ਹੀ ਹੈ, ਜਿੰਨੇ ਜਿੰਨੇ ਅੱਜ ਪੌਦੇ ਪੱਟੇ ਆ ਸਾਡੇ, ਬਹੁਤ ਵੱਡੇ ਵੱਡੇ ਪੌਦੇ, 20-20 ਫੁੱਟ ਦੇ ਪੌਦੇ ਹੈਗੇ ਸੀ, ਬਹੁਤ ਨੁਕਸਾਨ ਕਰ ਗਏ। ਔਰ
ਇਹ ਪੈਲੀ ਜਿਹੜੀ ਨਿਹੰਗ ਸਿੰਘਾਂ ਦੀ ਸੀ?
ਨਹੀਂ ਜੀ, ਇਹ ਦੂਸਰੀ ਪਾਰਟੀ ਦੇ ਮੇਨ ਰੋਲਾ ਪਾਉਂਦੇ ਆ ਵੀ ਸਾਡੀ ਜ਼ਮੀਨ ਹੈ, ਸਾਡੀ ਜ਼ਮੀਨ ਹੈ। ਜੋ ਜ਼ਮੀਨ ਬਾਕੀ ਇਹਨਾਂ ਦੀ ਰਿਹਾਇਸ਼ ਚਲੀ ਗਈ ਹੈ, ਉਹ ਸਾਡੇ ਉਹ ਰਿਹਾਇਸ਼ੀ ਹੋਣ ਕਰਕੇ ਮਤਲਬ ਉਹ ਸਾਡੇ ਨਾਲ ਐਵੇਂ ਫਾਲਤੂ ਤੋਂ ਰੋਲਾ ਪਾ ਰਹੇ ਨੇ।
ਕੌਣ ਬੰਦੇ ਨੇ ਉਹ?
ਉਹ ਫੌਜਾ ਸਿੰਘ ਹੈ, ਗੁਰਵਿੰਦਰ ਸਿੰਘ ਹੈਗਾ ਹੈ, ਸਰਜੀਤ ਕੌਰ ਹੈ ਲੜਕੀ ਉਹਨਾਂ ਦੀ, ਜੰਗੀਰੋ ਬੀਬੀ। ਹਾਂਜੀ, ਇਹ ਨੇ ਜੀ।
ਉਹ ਇਸ ਜ਼ਮੀਨ ਤੇ ਹੱਕ ਜਤਾਉਂਦੇ ਆਪਦਾ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ ਵੀ ਜਿਹੜੀ ਤੁਹਾਡੀ ਇਹ ਜ਼ਮੀਨ ਹੈ?
ਸਰ, ਮੇਰੇ ਕੋਲ ਇੰਤਕਾਲ ਵੀ ਹੈਗਾ ਹੈ, ਰਜਿਸਟਰੀ ਵੀ ਹੈਗੀ ਹੈ। ਤੇ ਬਾਕੀ ਸਾਡਾ ਸਟੇ ਨੋਟਿਸ ਇਹਨਾਂ ਨੂੰ ਦਿੱਤਾ ਹੋਇਆ ਸੀ। ਮੈਨੂੰ ਖੱਜਲ ਖੁਆਰ ਪਹਿਲਾਂ ਵੀ ਇਹਨਾਂ ਨੇ ਕੀਤਾ ਸੀ, ਮੈਂ ਇਸ ਕਰਕੇ ਸਟੇ ਲਿਆਂਦਾ ਸੀ ਤੇ ਉਹਦੀ ਵੀ ਉਲੰਘਣਾ ਕਰਕੇ ਮਤਲਬ ਮੈਨੂੰ ਬਹੁਤ ਖੱਜਲ ਖੁਆਰ, ਮੇਰੇ ਘਰ ਦਾ ਵੀ ਨੁਕਸਾਨ ਕੀਤਾ, ਮੇਰੇ ਘਰ ਦੇ ਐਂਟਰ ਵੀ ਹੋਏ ਨੇ। ਲੇਕਿਨ ਇੱਥੇ ਆ ਕੇ ਜ਼ਬਰਦਸਤੀ ਮੈਂ ਨਾ ਘਰੇ ਹੋਣ ਦੇ ਬਾਵਜੂਦ ਮੇਰੇ ਘਰ ਦੇ ਘਰੇ ਹੈਗੇ ਸੀ ਤੇ ਉਹਨਾਂ ਨੇ ਨਿਸ਼ਾਨ ਸਾਹਿਬ ਵੀ ਲਾ ਦਿੱਤਾ ਹੈ ਜੀ। ਵੇਖੋ, ਬਹੁਤ ਮੰਦਭਾਗੀ ਗੱਲ ਇਹ ਕੀਤੀ ਹੈ ਕਿ ਕੋਰਟ ਦੇ ਹੁਕਮਾਂ ਨੂੰ ਵੀ ਨਹੀਂ ਮੰਨ ਸਕੇ ਤੇ ਕਹਿੰਦੇ ਆ ਵੀ ਅਸੀਂ ਪ੍ਰਸ਼ਾਸਨ ਸਾਡਾ ਕੀ ਕਰ ਲਏਗਾ। ਅਸੀਂ ਸਭ ਕੁਝ ਹੈ, ਕੋਰਟ ਵੀ ਅਸੀਂ ਹੈ, ਜੱਜ ਵੀ ਅਸੀਂ ਹੈ, ਐਸਐਚਓ ਵੀ ਅਸੀਂ ਹੈ, ਜੋ ਕੁਝ ਕਰਨਾ ਅਸੀਂ ਕਰ ਸਕਨੇ ਆ, ਕੀ ਨਹੀਂ ਕਰ ਸਕਦੇ?
ਕਿੰਨੇ ਕੁ ਹਥਿਆਰਾਂ ਦੇ ਸਮੇਤ ਆਏ ਸੀ ਇੱਥੇ?
ਸਰ, ਸਾਰਿਆਂ ਦੇ ਕੋਲ ਹੀ ਹਥਿਆਰ ਹੈਗੇ ਸੀ ਜੀ। ਤੇ ਫੈਰ ਤਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ, ਮਤਲਬ ਇਹ ਕਿ ਸਿਰਫ ਉਹਨਾਂ ਨੇ ਤਲਵਾਰਾਂ ਤਾਂ ਹੈਗੀਆਂ ਹੀ ਸੀ ਉਹਨਾਂ ਕੋਲ, ਡੰਡੇ ਸੋਟੇ ਵੀ ਹੈਗੇ ਸੀ। ਤੇ ਮੇਰੇ ਘਰ ਦੇ ਜਿਹੜੇ ਨੇ ਨਾ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਵਾਰੀ ਸਾਡੀ ਗੱਲ ਤਾਂ ਸੁਣ ਲਓ। ਲੇਕਿਨ ਜਿਹੜੀ ਲੇਡੀਜ਼ ਹੈਗੀ ਸੀ ਨਾਲ ਦੇ ਨਾਲ, ਸੁਰਜੀਤ ਕੌਰ ਫੌਜਾ ਸਿੰਘ ਦੀ ਲੜਕੀ ਹੈ ਜਿਹੜੀ, ਉਹਨੇ ਆ ਕੇ ਇਹਨਾਂ ਦੇ ਮਾਰੀਆਂ ਸੱਟਾਂ ਮਾਰੀਆਂ ਨੇ ਅਤੇ ਉਹ ਸਾਡੇ ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ ਸੱਟਾਂ, ਤੇ ਸਾਡੇ MLR ਵੀ ਕੱਲ੍ਹ ਦੀ ਕੱਟੀ ਗਈ ਤੇ ਅੱਜ ਸਾਡਾ ਉਹਦੇ ਨਾਲ ਐਕਸਰੇ ਵਗੈਰਾ ਵੀ ਹੋਣਾ ਹੈ ਤੇ ਕਾਫੀ ਸੱਟ ਲੱਗੀ ਵੀ ਉਹਦੇ।
ਕੀ ਮੰਗ ਹੈ ਤੁਹਾਡੀ?
ਅਸੀਂ ਇਨਸਾਫ ਮੰਗਣੇ ਆ ਜੀ। SHO ਸਾਹਿਬ ਮੌਕੇ ਤੇ ਉਦੋਂ ਪਿੱਛੇ ਆਏ ਸੀ ਤੇ ਉਹਨਾਂ ਨੇ ਸਾਨੂੰ ਇਨਸਾਫ ਦੀ ਗੁਹਾਰ ਲਗਾਈ ਸੀ, ਕਹਿੰਦੇ ਤੁਹਾਡੇ ਤੇ ਬਿਲਕੁਲ ਜਿਹੜੀ ਬਣਦੀ ਮਨਾਂਦੇ ਤੇ ਕਾਰਵਾਈ ਕਰਾਂਗੇ। ਸਾਨੂੰ SHO ਸਾਹਿਬ ਨੇ ਮਤਲਬ ਪੂਰੀ ਤਰ੍ਹਾਂ ਨੇ ਸਹਿਯੋਗ ਦਿੱਤਾ ਹੈ। ਇੱਕ ਜਿਹੜੇ ਟਰੈਕਟਰ ਦੋ ਸੀ ਜੀ 911, ਜਿਹਦੇ ਵਿੱਚੋਂ ਮਤਲਬ ਇੱਕ ਤਾਂ ਉਹਨਾਂ ਨੇ ਮਤਲਬ ਆਪਦੇ ਪੁਲਿਸ ਦੇ ਵਿੱਚ ਪ੍ਰਸ਼ਾਸਨ ਨੇ ਲੈ ਲਿਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਮੌਕੇ ਤੇ ਮੌਜੂਦ ਸੀ ਜਦੋਂ ਇਹ ਸਾਰੀ ਘਟਨਾ ਵਾਪਰੀ ਹੈ?
ਹਾਂਜੀ, ਮੈਂ ਇਕੱਲੀ ਘਰੇ ਹੈਗੀ ਸੀ। ਇਹ ਉਧਰੋਂ ਆਏ ਨੇ, ਪਰਲੇ ਗੇਟ ਥਾਣੀ, ਵੱਡੇ ਗੇਟ ਥਾਣੀ ਆਏ ਨੇ ਤੇ ਮੇਰੇ ਆ ਤੇ ਗਲ ਪੈ ਗਏ ਨੇ, ਡਾਂਗਾ ਸੋਟੇ ਮੇਰੇ ਮਾਰੇ ਨੇ, ਮੇਰੇ ਹੱਥ ਦੇ ਉੱਤੇ ਸੱਟਾਂ ਕੀਤੀਆਂ ਨੇ। ਉਸ ਤੋਂ ਬਾਅਦ ਫਿਰ ਇਹਨਾਂ ਗੇਟ ਮੇਰਾ ਬੰਦ ਕਰ ਦਿੱਤਾ ਹੈ। ਇਧਰੋਂ ਛੋਟੇ ਗੇਟ ਥਾਣੀ ਫਿਰ ਮੈਂ ਰੋਕਣ ਆਈ ਹਾਂ ਟਰੈਕਟਰ ਤੇ ਮੇਰਾ ਨੁਕਸਾਨ ਕਰੀ ਜਾ ਰਹੇ ਸੀ। ਫਿਰ ਇਹਨਾਂ ਨੇ ਸਾਰਿਆਂ ਨੇ ਮੇਰੇ ਉੱਤੇ ਬਰਛੇ ਲੈ ਕੇ, ਤਲਵਾਰਾਂ ਲੈ ਕੇ, ਲੇਡੀਜ਼ ਲਿਆ ਕੇ ਮੇਰੀ ਇਹਨਾਂ ਨੇ ਕੁੱਟਮਾਰ ਕਰਾਈ। ਮੇਰੀ ਉਂਗਲ ਟੁੱਟ ਗਈ ਹੈ, ਮੈਂ ਕੱਲ੍ਹ ਦੀ ਦਾਖਲ ਹਾਂ, ਹੁਣ ਮੇਰੇ ਐਕਸਰੇ ਹੋਣੇ ਨੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੀ ਭਗਵੰਤ ਮਾਨ ਦੇ ਅੱਗੇ ਇਹੀ ਬੇਨਤੀ ਹੈ ਵੀ ਗੁੰਡਾਗਰਦੀ ਬੰਦ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਲੇਡੀਜ਼ ਤੇ ਬਹੁਤ ਗੁੰਡਾਗਰਦੀ ਹੋ ਰਹੀ ਹੈ, ਲੇਡੀਜ਼ ਦਾ ਕੋਈ ਇਨਸਾਫ ਨਹੀਂ ਹੋ ਰਿਹਾ, ਧੱਕਾਸ਼ਾਹੀ ਬਹੁਤ ਲੇਡੀਜ਼ ਨਾਲ ਹੋ ਰਿਹਾ ਹੈ। ਸਾਡੀ ਮਾਲਕੀ ਜ਼ਮੀਨ ਹੈ, ਸਾਡੇ ਕੋਰਟ ਵਿੱਚ ਚੱਲਦਾ ਪਿਆ ਨੇ ਕੇਸ ਤੇ ਉਹ ਨਿਸ਼ਾਨ ਸਾਹਿਬ ਲਗਾਇਆ ਨੇ, ਗੰਦਗੀ ਦੇ ਵਿੱਚ ਲਾਇਆ ਨੇ ਨਿਸ਼ਾਨ ਸਾਹਿਬ, ਨਾਲ ਸਾਡੇ ਟਾਇਲਟ ਨੇ, ਬਾਥਰੂਮ ਨੇ, ਗੰਦੇ ਪਾਣੀ ਆ ਰਹੇ ਨੇ, ਸਾਹਮਣੇ ਪਸ਼ੂਆਂ ਦਾ ਗੋਹਾ ਪਿਆ ਹੈ। ਇਹ ਬਹੁਤ ਗਲਤ ਕੀਤਾ ਇਹਨਾਂ ਨੇ। ਇਹ ਸਾਡੀ ਪ੍ਰਸ਼ਾਸਨ ਤੱਕ ਮੰਗ ਹੈ ਤੇ ਜਥੇਬੰਦੀਆਂ ਤੱਕ ਮੰਗ ਹੈ ਵੀ ਇਨਸਾਫ ਕੀਤਾ ਜਾਵੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕੀਤੀ ਜਾਵੇ, ਇਹਨੂੰ ਲੈ ਕੇ ਜਾਇਆ ਜਾਵੇ, ਗੁਰੂ ਦੇ ਚਰਨਾਂ ਵਿੱਚ ਰੱਖਿਆ ਜਾਵੇ ਇਹਨੂੰ ਲਿਜਾ ਕੇ। ਇਹੋ ਜਿਹੀਆਂ ਚੀਜ਼ਾਂ ਗੁਰਦੁਆਰਿਆਂ ਵਿੱਚ ਸੋਹਣੀਆਂ ਲੱਗਦੀਆਂ ਨੇ, ਖੇਤਾਂ 'ਚ ਸੋਹਣੀਆਂ ਨਹੀਂ ਲੱਗਦੀਆਂ। ਇਹਨਾਂ ਦੀ ਕੌਣ ਸੇਵਾ ਕਰੇਦਾ ਇੱਥੇ ਆ ਕੇ? ਅਸੀਂ ਗੁਰਦੁਆਰਾ ਸਾਡੇ ਪਿੰਡ ਬਹੁਤ ਵੱਡਾ ਹੈ, ਅਸੀਂ ਸਵੇਰ ਸ਼ਾਮ ਉੱਥੇ ਜਾਂਦੇ ਹਾਂ, ਮੱਥੇ ਟੇਕਣੇ ਹਾਂ, ਕਿਉਂਕਿ ਇਹ ਉੱਥੇ ਲਿਜਾਇਆ ਜਾਵੇ, ਇਹਦੀ ਇੱਥੇ ਕੋਈ ਨਹੀਂ ਦੇਖਭਾਲ, ਇਹਦੀ ਕੋਈ ਨਹੀਂ ਸੇਵਾ ਕਰ ਸਕਦਾ। ਭਗਵੰਤ ਮਾਨ ਦੇ ਮੇਰੇ ਅੱਗੇ ਇਹੀ ਬੇਨਤੀ, ਜੋ ਮੇਰੇ ਨਾਲ ਕੁੱਟਮਾਰ ਕੀਤੀ ਗਈ ਇਹਨਾਂ ਸਿੰਘਾਂ ਵੱਲੋਂ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਜੇ ਕੋਈ ਨਹੀਂ ਵੀ ਸਖਤ ਕਾਰਵਾਈ ਕਰਦੇ ਤੇ ਮੈਂ ਅੱਗੇ ਐਕਸ਼ਨ ਲਵਾਂਗੀ, ਮੈਂ ਖੁਦਕੁਸ਼ੀ ਤੱਕ ਪਹੁੰਚਾਂਗੀ, ਮੈਂ ਖੁਦਕੁਸ਼ੀ ਕਰਾਂਗੀ। ਜੋ ਮੇਰੇ ਨਾਲ ਧੱਕਾ ਹੋਇਆ ਹੈ, ਮੈਂ ਆਦਾ ਸੁਸਾਈਡ ਕਰਾਂਗੀ। ਜੇ ਇਹਨਾਂ ਤੇ ਪਰਚਾ ਬਣਦਾ ਨਹੀਂ ਕੀਤਾ ਜਾਂਦਾ, ਮੈਂ ਸੁਸਾਈਡ ਕਰਨਾ ਹੀ ਕਰਨਾ ਹੈ।
ਬਾਬਾ ਜੀ, ਇੱਕ ਤੁਹਾਡੇ ਤੇ ਕੱਲ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਸੀ ਜਿਸ ਤੇ ਜ਼ਮੀਨ ਵਾਹ ਰਹੇ ਸੀ ਤੁਸੀਂ, ਤੇ ਪਰਿਵਾਰ ਵੱਲੋਂ ਕਿਹਾ ਗਿਆ ਕਿ ਕਬਜ਼ਾ ਕੀਤਾ ਗਿਆ ਜ਼ਮੀਨ ਤੇ, ਤੁਹਾਡਾ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ ਉੱਥੇ ਪਹੁੰਚੇ ਸੀਗੇ। ਉਹ ਜਿਹੜੀ ਜ਼ਮੀਨ ਸੀਗੀ ਉਹ ਗੁਰਦੁਆਰਾ ਸਾਹਿਬ ਦੇ ਨਾਮ ਫੌਜਾ ਸਿੰਘ ਨੇ ਲਵਾਈ ਹੈ। ਉਸ ਤੋਂ ਪਹਿਲੇ ਅਸੀਂ ਉੱਥੇ ਲੋਨ ਤੋਂ ਪਹਿਲੇ ਵੀ ਅਸੀਂ ਪਹੁੰਚੇ ਸੀਗੇ, ਉਹਨਾਂ ਦੋਨਾਂ ਘਰਾਂ ਨਾਲ ਬਚਨ ਕੀਤੇ ਸੀ। ਸਾਡੇ ਕੋਲ ਲਿਖ ਪੜ੍ਹ ਹੈ ਵੀ ਜਿਨ੍ਹਾਂ ਦੀ ਜ਼ਮੀਨ ਹੈ, ਜੇ ਫੌਜਾ ਸਿੰਘ ਦੀ ਜ਼ਮੀਨ ਹੈ ਇਹ ਫੌਜਾ ਸਿੰਘ ਨੂੰ ਦਿੱਤੀ ਜਾਵੇਗੀ, ਜੇ ਅੰਗਰੇਜ਼ ਸਿੰਘ ਦੀ ਜ਼ਮੀਨ ਹੈ ਅਸੀਂ ਅੰਗਰੇਜ਼ ਸਿੰਘ ਨੂੰ ਦੇਵਾਂਗੇ।
ਉਸ ਤੋਂ ਬਾਅਦ ਦੀ ਕਾਰਵਾਈ ਅਸੀਂ ਤਹਿਸੀਲਦਾਰ ਸਾਹਿਬ ਕੋਲ ਗਏ, ਤਹਿਸੀਲਦਾਰ ਸਾਹਿਬ ਨੇ ਪਟਵਾਰੀ ਕੋਲ ਭੇਜਿਆ, ਪਟਵਾਰੀ ਉੱਥੇ ਮੌਕੇ ਤੇ ਪਹੁੰਚਿਆ। ਪਟਵਾਰੀ ਨੇ ਮੌਕੇ ਤੇ ਜਿਹੜਾ ਨਕਸ਼ਾ ਜਿਹੜਾ ਸੀਗਾ ਸਾਰਾ ਉਹਨਾਂ ਮਿੰਤੀ ਵੀ ਕੀਤੀ। ਦੁਪਹਿਰ ਨੂੰ ਪਹੁੰਚੇ ਉਹਨਾਂ, ਸ਼ਾਮ ਤੱਕ ਉੱਥੇ ਰਹੇ। ਪਟਵਾਰੀ ਨੇ ਜਦੋਂ ਉੱਥੇ ਬਚਨ ਕੀਤੇ ਬਈ ਇਹ ਜ਼ਮੀਨ ਹੈ ਉਹ ਫੌਜਾ ਸਿੰਘ ਦੀ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਬਚਨ ਕੀਤੇ ਵੀ ਜ਼ਮੀਨ ਹੈ ਇਹ ਅਸੀਂ ਜੇ ਗੁਰਦੁਆਰਾ ਸਾਹਿਬ ਬਣਾਓ ਤਾਂ ਅਸੀਂ ਸਾਰੀ ਦੇ ਦਾਂਗੇ ਜ਼ਮੀਨ, ਸਾਰੀ ਗੁਰਦੁਆਰਾ ਸਾਹਿਬ ਨੂੰ ਦੇ ਦਾਂਗੇ। ਤੇ ਉਹ ਆਪ ਹੀ ਬਚਨਾਂ ਤੋਂ ਭੱਜ ਰਹੇ ਨੇ। ਪਟਵਾਰੀ ਦੀ ਹੱਥ ਲਿਖਤ ਦਸਤਾ ਹੈ ਵੀ ਇਹ ਗੁਰਦੁਆਰਾ ਸਾਹਿਬ ਨੂੰ, ਉਹ ਕਹਿੰਦੇ ਸੀ ਅਸੀਂ ਦਾਨ ਦੇ ਦਾਂਗੇ, ਅੰਗਰੇਜ਼ ਸਿੰਘ ਕਹਿੰਦੇ ਸੀ ਅਸੀਂ ਦਾਨ ਦੇ ਦਾਂਗੇ ਸਾਰੀ ਜ਼ਮੀਨ ਗੁਰਦੁਆਰਾ ਸਾਹਿਬ ਨੂੰ। ਤੇ ਜਦੋਂ ਵੀ ਅਸੀਂ ਉੱਥੇ ਬਚਨ ਕੀਤੇ, ਉਹ ਉਹਨਾਂ ਨੇ ਸਾਈਨ ਕਰਨ ਤੋਂ ਮੁਕਰ ਗਏ। ਉਹ ਪਾਰਟੀ ਭੱਜਦੀ ਹੈ, ਵਾਰ-ਵਾਰ ਭੱਜਦੀ ਹੈ। ਤੇ ਜਿਹੜਾ ਇਹ ਗੁਰੂ ਘਰ ਦੀ ਜ਼ਮੀਨ ਹੈ, ਅਸੀਂ ਨਿਸ਼ਾਨ ਸਾਹਿਬ ਝੁਲਾਤੇ ਜੀ।
ਬਾਬਾ ਜੀ, ਕਿੰਨੀ ਜ਼ਮੀਨ ਦਾ ਮਸਲਾ ਸੀਗਾ?
30 ਮਰਲੇ ਜੀ।
ਤੇ ਤੁਹਾਡੇ ਵੱਲੋਂ ਜਿਹੜਾ ਕੱਲ ਨਿਸ਼ਾਨ ਸਾਹਿਬ ਉੱਥੇ ਸੁਸ਼ੋਭਿਤ ਕੀਤਾ ਗਿਆ, ਹੁਣ ਉੱਥੇ ਇੱਕ ਇਹ ਵੀ ਮਸਲਾ ਉੱਠ ਰਿਹਾ ਕਿ ਉਹਦੀ ਜਿਹੜੀ ਬੇਅਦਬੀ ਹੈ ਕੋਈ ਕਿਸੇ ਵੱਲੋਂ ਕੀਤੀ ਜਾਵੇ, ਉਹਦਾ ਜ਼ਿੰਮੇਵਾਰ ਕੌਣ ਹੈ?
ਹਾਂਜੀ, ਉਹ ਪ੍ਰਸ਼ਾਸਨ ਹੈ ਜੀ। ਉਹ ਜਿਹੜਾ ਐਨਡੀ ਪਾਰਟੀ ਹੈ, ਜਿਹੜਾ ਉੱਥੇ ਕਹਿੰਦੇ ਨੇ ਵੀ ਇਹ ਸਾਡੀ ਜ਼ਮੀਨ ਹੈ, ਉਹਨਾਂ ਦੇ ਹੋਵੇਗੀ ਕਾਰਵਾਈ ਜੀ।
ਪ੍ਰਸ਼ਾਸਨ ਦੇ ਧਿਆਨ ਵਿੱਚ ਹੈ ਜੀ?
ਹਾਂਜੀ, 7 ਵਜੇ ਜੀ।
ਸਰ, ਇੱਕ ਛਾਂਗਾ ਰਾਏ ਉਤਾੜ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਜੀ ਸੋਸ਼ਲ ਮੀਡੀਆ ਤੇ, ਜਿਸ ਵਿੱਚ ਨਿਹੰਗ ਸਿੰਘਾਂ ਵੱਲੋਂ ਜ਼ਮੀਨ ਤੇ ਟਰੈਕਟਰ ਨਾਲ ਵਾਹੀ ਕੀਤੀ ਜਾ ਰਹੀ ਹੈ। ਉਹ ਮਾਮਲਾ ਕੀ ਹੈ ਜੀ ਸਾਰਾ?
ਪਿੰਡ ਛਾਂਗਾ ਰਾਏ, ਅੰਗਰੇਜ਼ ਸਿੰਘ, ਬਲਦੇਵ ਸਿੰਘ ਪੁੱਤਰਾਨ ਗੁਲਜ਼ਾਰ ਸਿੰਘ, ਇਹਨਾਂ ਦੀ ਉੱਥੇ ਜਿਹੜੀ ਹੈਗੀ ਆ 62 ਮਰਲੇ ਜ਼ਮੀਨ ਆ ਮਾਲਕੀ, ਉਹਦੇ ਨਾਲ ਲੱਗਦੀ ਜ਼ਮੀਨ ਹੈਗੀ ਆ ਫੌਜਾ ਸਿੰਘ ਦੀ। ਨਿਹੰਗ ਜਥੇਬੰਦੀਆਂ ਨੂੰ ਜਿਹੜਾ ਫੌਜਾ ਸਿੰਘ ਆ, ਉਹਨੇ ਜਥੇਬੰਦੀਆਂ ਨੂੰ ਜਿਹੜੀ ਹੈਗੀ ਆ 32 ਮਰਲੇ ਆ ਜਿਹੜੀ ਉਹ ਇਹਨਾਂ ਨੂੰ ਹੈਗੀ ਆ 500 ਦੇ ਸਟਾਮ ਤੇ ਇਹਨਾਂ ਨੇ ਇਕਰਾਰਨਾਮਾ ਕਰਤਾ ਵੀ ਅਸੀਂ ਤੁਹਾਨੂੰ ਜਥੇਬੰਦੀਆਂ ਨੂੰ ਦਿੰਨੇ ਆ। ਲੇਕਿਨ ਅੰਗਰੇਜ਼ ਸਿੰਘ, ਬਲਦੇਵ ਸਿੰਘ ਸਨ of Gulzar Singh ਕਾਬਜ ਸੀ। ਜਥੇਬੰਦੀਆਂ ਨੇ ਆ ਕੇ ਉੱਥੇ ਕੱਲ੍ਹ ਉੱਥੇ ਆਪਦਾ ਜਿਹੜਾ ਹੈਗਾ ਨਿਸ਼ਾਨ ਸਾਹਿਬ ਲਾਇਆ। ਮੌਕੇ ਤੇ ਮੈਂ ਪਹੁੰਚ ਗਿਆ। ਇਹਨਾਂ ਨੂੰ ਅਸੀਂ ਉੱਥੇ ਹਦਾਇਤ ਕੀਤੀ ਹੈ ਸਾਰੀ, ਠੀਕ ਆ। ਇਹਨਾਂ ਦਾ ਟਰੈਕਟਰ ਨੂੰ ਵੀ ਕਬਜ਼ੇ 'ਚ ਲਿਆ। ਇਹਨਾਂ ਨੂੰ ਅੱਜ ਦਾ ਟਾਈਮ ਦਿੱਤਾ ਸੀਗਾ, ਉਹ ਆ ਰਹੇ ਆ। ਇਹਨਾਂ ਦੇ ਪੇਪਰ ਆ ਜਿਹੜੇ ਉਹ ਵੈਰੀਫਾਈ ਕਰ ਰਹੇ ਆ ਸਾਰੇ। ਅਸੀਂ ਕਾਗਜ਼ ਪੱਤਰ ਆ ਜਿਹੜੇ ਜ਼ਮੀਨ ਦੇ ਉਹ ਵੈਰੀਫਾਈ ਕਰ ਰਹੇ ਆ ਵੀ ਇਹਦੇ ਤੇ ਅੰਗਰੇਜ਼ ਸਿੰਘ, ਬਲਦੇਵ ਸਿੰਘ, ਗੁਲਜ਼ਾਰ ਸਿੰਘ ਕਾਬਜ਼ ਸੀਗਾ ਜਾਂ ਫੌਜਾ ਸਿੰਘ ਸੀਗਾ। ਫੌਜਾ ਸਿੰਘ ਨੇ ਜਿਹੜੀ ਨਿਹੰਗ ਜਥੇਬੰਦੀਆਂ ਨੂੰ ਗੁਰਦੁਆਰਾ ਬਣਾਉਣ ਲਈ ਉਹ ਵਾਕਿਆ ਜ਼ਮੀਨ ਦਿੱਤੀ ਹੈ, ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ।